ਮਨਜੀਤ ਸਿੰਘ ਹੋਰਾਂ ਨੇ ਗੱਲ ਕੀਤੀ ਟਰਬਨ ਡੇ ਦੀ, ਕੀ ਇਹ ਕਾਸਮੈਟਿਕ ਡੇ ਹੈਗਾ? ਜਦ ਤੁਸੀਂ ਟਰਬਨ ਡੇ ਮਨਾਉਂਦੇ ਹੋ ਨਿਊਯਾਰਕ ਦੇ ਟਾਈਮ ਸਕੁਅਰ ਦੇ ਉੱਤੇ, ਹੋਰ ਜਗ੍ਹਾ ਤੇ ਟਰਬਨ ਡੇ ਮਨੀਜ ਰਿਹਾ, ਇੱਥੇ ਤੇ ਟਰਬਨ ਦੀ ਇੰਡਿਗਨਿਟੀ ਹੋ ਗਈ ਔਰ ਇੱਥੇ ਬਿਲਕੁਲ ਸ਼ਾਂਤੀ ਪਈ ਹੈ, ਕੋਈ ਚੂੰ ਨਹੀਂ ਕਰ ਰਿਹਾ। ਇਹ PR ਹੁੰਦੀ ਹੈ ਜਾਂ ਕੀ ਹੁੰਦਾ, ਇਹਨੂੰ ਕਿਸ ਤਰ੍ਹਾਂ ਸਮਝ ਰਹੇ ਹੋ ਤੁਸੀਂ?
ਮੈਂ ਕਹਿ ਰਿਹਾ ਜੀ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਪਰ ਗੱਲ ਤੇ ਹੈਗੀ ਕਿ ਇਹ ਵੀ ਨਹੀਂ ਹੈਗੇ ਸਿੱਖੀ ਬਾਰੇ ਇਤਨੀ ਪਰਪੱਕਤਾ ਜਿਤਨੀ ਅਮਰੀਕਾ, ਕੈਨੇਡਾ ਵਿੱਚ ਹੈਗੀ, ਉਹ ਹਿੰਦੁਸਤਾਨ ਤੋਂ ਵੱਧ ਲੱਗਦੀ ਹੈ। ਪਰ ਇਸ ਮਾਮਲੇ ਦੇ ਵਿੱਚ ਉਹ ਚੁੱਪ ਕਿਉਂ ਨੇ, ਇਹ ਨਹੀਂ ਸਾਨੂੰ ਸਮਝ ਆਉਂਦੀ। ਇੱਕ ਹੱਦ ਤੱਕ ਮੈਨੂੰ ਇਹ ਲੱਗਿਆ ਕਿ ਜਿਹੜੇ ਇਹ ਦੂਸਰੇ ਤਰੀਕੇ ਨਾਲ ਅੰਦਰ ਆਏ ਨੇ, ਇਹ ਕਿਧਰੇ ਇਹ ਨਾ ਕਹਿਣ ਸਾਨੂੰ ਪੁੱਛਣ, ਸਾਡੇ ਇਨਕੁਆਇਰੀਆਂ ਕਰਾਉਣ ਤੇ ਅਸੀਂ ਇਸ ਮਾਮਲੇ 'ਚ ਚੁੱਪ ਰਹੀਏ। ਮੈਂ ਇੱਕ ਬਹੁਤ ਬਿਹਤਰੀਨ, ਬਹੁਤ ਸਮਝਦਾਰ ਰਿਪੋਰਟਰ ਹੈ, ਮੈਂ ਉਸ ਨੂੰ ਪੁੱਛ ਲਿਆ ਬਈ ਇਹ ਕੀ ਗੱਲ ਜੀ, ਇਹ ਅਮਰੀਕਾ ਦੀ ਸਰਕਾਰ ਨੇ ਇਸ ਤਰ੍ਹਾਂ ਕਿਉਂ ਕੀਤਾ ਤੇ ਹਿੰਦੁਸਤਾਨ ਦੀ ਸਰਕਾਰ ਚੁੱਪ ਕਿਉਂ ਹੈ? ਉਸਨੇ ਮੈਨੂੰ ਜਵਾਬ ਦਿੱਤਾ ਕਿ ਤੁਸੀਂ ਜੇਲ੍ਹਾਂ ਦੇ ਵਿੱਚ, ਕਿਹੜੀ ਜੇਲ੍ਹ ਵਿੱਚ ਤੁਹਾਨੂੰ ਅਲਾਊਡ ਹੈਗਾ ਪੱਗ ਦਸਤਾਰ ਬੰਨ੍ਹਣ ਦਾ? ਹਿੰਦੁਸਤਾਨ ਛੱਡ ਦਿਓ, ਬਾਕੀ ਜਗ੍ਹਾ ਤੇ। ਮੈਂ ਕਿਹਾ ਜੀ, ਪਰ ਇਹ ਜੇਲ੍ਹ ਤੇ ਨਹੀਂ ਸੀ, ਇਹ ਤੇ ਉਹਨਾਂ ਨੂੰ ਡਿਪੋਰਟ ਕਰ ਰਹੇ ਸਨ। ਡਿਪੋਰਟ ਦੇ ਵਿੱਚ ਇਹਨਾਂ ਨੂੰ ਕੀ ਲੋੜ ਸੀ ਉਹਨਾਂ ਦੇ ਕੇਸਾਂ ਦੀ ਬੇਅਦਬੀ ਕਰਨ ਦੀ, ਦਾੜ੍ਹੀ ਦੀ ਬੇਅਦਬੀ ਕਰਨ ਦੀ? ਉਹ ਮਨ੍ਹਾ ਕਰ ਰਹੇ ਨੇ ਵੀ ਸਾਡਾ ਧਰਮ ਅਲਾਉ ਨਹੀਂ ਕਰਦਾ, ਫਿਰ ਵੀ ਕਰ ਰਹੇ ਨੇ।